ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਆ। ਪੰਜਾਬ ਸਰਕਾਰ ਦੇ ਟਰਾਂਸਪੋਰਟ ਮਹਿਕਮੇ ਵੱਲੋਂ ਸਕੀਮ ਦੇ ਟੈਂਡਰ ਕੱਢੇ ਜਾਣੇ ਸਨ ਅਤੇ ਟੈਂਡਰ ਕੱਢਣ ਤੋਂ ਪਹਿਲਾਂ ਹੀ ਰੋਡਵੇਜ਼ ਦੇ ਮੁਲਾਜ਼ਮਾਂ ਨੇ ਇਹ ਐਲਾਨ ਕੀਤਾ ਸੀ ਕਿ ਗੇਟ ਰੈਲੀਆਂ ਕੱਢੀਆਂ ਜਾਣਗੀਆਂ ਤੇ ਜੇਕਰ ਸਰਕਾਰ ਨੇ ਟੈਂਡਰ ਕੱਢੇ ਤਾਂ ਬੱਸ ਸਟੈਂਡ ਮੁਕੰਮਲ ਬੰਦ ਕਰਕੇ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹਨਾਂ ਦਾ ਧਰਨਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ। ਉੱਥੇ ਦੂਜੇ ਪਾਸੇ ਕਰਮਚਾਰੀਆਂ ਦੇ ਵੱਲੋਂ ਬੱਸਾਂ ਦੇ ਉੱਤੇ ਚੜ੍ਹ ਕੇ, ਪਾਣੀ ਵਾਲੀਆਂ ਟੈਂਕੀ ਦੇ ਉੱਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਗਿਆ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ।
ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਉੱਥੇ ਹੀ ਪੁਲਿਸ ਵੱਲੋਂ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਡਿਟੇਨ ਕਰ ਲਿਆ ਤੇ ਹਿਰਾਸਤ ਵਿੱਚ ਲੈ ਕੇ ਗੱਡੀਆਂ ਦੇ ਵਿੱਚ ਸੁੱਟ ਲਿਆ, ਜਿਸ ਤੋਂ ਬਾਅਦ ਹੰਗਾਮਾ ਹੋਰ ਵੀ ਜ਼ਿਆਦਾ ਤੇਜ਼ ਹੋ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਉਣੇ ਤੇ ਨਾਲ ਸੁਣਦੇ ਹਾਂ ਕਿ ਆਖਰ ਇਹਨਾਂ ਕਰਮਚਾਰੀਆਂ ਦਾ ਕੀ ਕਹਿਣਾ। ਇੱਥੇ ਸਰ ਜੀ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਲੇ ਸ਼ਾਟ ਲਾ ਕੇ ਨਾਲ ਹੀ ਥੋੜ੍ਹੇ ਜਿਹੇ ਲਾ ਕੇ ਨਾਲ ਹੀ ਬਾਈਟਾਂ ਲਾ ਦਿਓ। ਉੱਥੇ ਦੱਸ ਦਈਏ ਕਿ ਜੋ ਪੀਆਰਟੀਸੀ ਮੁਲਾਜ਼ਮਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਇਸ ਦੇ ਕਰਕੇ ਯਾਤਰੀ ਕਾਫੀ ਪਰੇਸ਼ਾਨ ਹੋ ਰਹੇ ਨੇ, ਜੋ ਕਿ ਬੱਸ ਸਟੈਂਡ ਉੱਤੇ ਬੈਠ ਕੇ ਬੱਸਾਂ ਦਾ ਇੰਤਜ਼ਾਰ ਕਰ ਰਹੇ ਸੀ। ਮੁਸਾਫਰਾਂ ਦਾ ਕਹਿਣਾ ਕਿ ਉਹ ਕਾਫੀ ਖੱਜਲ ਖੁਆਰ ਹੋ ਰਹੇ ਨੇ।
ਸਰਕਾਰ ਬਾਰ-ਬਾਰ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ ਜੀ, ਜਿਸ ਨੂੰ ਅਸੀਂ ਰੱਦ ਕਰਨ ਦੇ ਲਈ ਕਹਿ ਰਹੇ ਹਾਂ, ਪਰ ਹੁਣ ਸਰਕਾਰ ਆਪਣੀਆਂ ਘਿਨਾਉਣੀਆਂ ਹਰਕਤਾਂ ਤੇ ਆ ਕੇ ਸਾਡੇ ਆਗੂਆਂ ਨੂੰ ਅਰੈਸਟ ਕਰ ਰਹੀ ਹੈਗੀ ਤੇ ਸਵੇਰ ਚਾਰ ਵਜੇ ਤੋਂ ਅਰੈਸਟ ਕਰ ਰਹੀ ਹੈ। ਹੁਣ ਸਾਡੇ ਕੁਝ ਸਾਥੀ ਸਾਡੀ ਜਥੇਬੰਦੀ ਦੇ ਕਾਲ ਦੇ ਮੁਤਾਬਕ ਟੈਂਕੀ ਦੇ ਉੱਪਰ ਚੜ੍ਹ ਚੁੱਕੇ ਹੈਗੇ। ਜਿੰਨਾ ਟਾਈਮ ਇਸ ਸੰਘਰਸ਼ ਨੂੰ ਆਪਣੇ ਟੈਂਡਰ ਨੂੰ ਰੱਦ ਨਹੀਂ ਕੀਤਾ ਜਾਊਗਾ, ਇਸ ਸੰਘਰਸ਼ ਨੂੰ ਹੋਰ ਵੀ ਰੂਪਰੇਖਾ ਬਦਲ ਕੇ ਦਿੱਤੀ ਜਾਊਗੀ। ਤੇ ਜਿਸ ਤਰ੍ਹਾਂ ਹੁਣ ਸਾਥੀ ਟੈਂਕੀ ਤੇ ਚੜ੍ਹੇ ਨੇ, ਇਸ ਤੋਂ ਬਾਅਦ ਪੂਰੇ ਪੰਜਾਬ ਦੇ ਰੋਡ ਵੀ ਬੰਦ ਹੋ ਸਕਦੇ ਆ।
ਕੀ ਲੱਗਦਾ ਖੱਜਲ ਖੁਆਰੀਆਂ ਹੋ ਰਹੀਆਂ ਸਰਕ- ਅਹ ਸਵਾਰੀਆਂ?
ਇਹ ਜੀ ਖੱਜਲ ਖਵਾਰੀ ਸਰਕਾਰ ਆਪ ਕਰਾਉਂਦੀ ਹੈ। ਅਸੀਂ ਬਾਰ-ਬਾਰ ਸਰਕਾਰ ਨੂੰ ਕਹਿ ਰਹੇ ਹਾਂ ਵੀ ਆਪਣੀ ਮਾਲਕੀ ਦੀਆਂ ਘੱਟ ਤੋਂ ਘੱਟ ਦਸ ਹਜ਼ਾਰ ਬੱਸਾਂ ਪਾਈਆਂ ਜਾਣ, ਜਿਸ ਦੇ ਨਾਲ ਅਸੀਂ ਇਹਨਾਂ ਆਪਣੇ ਪਬਲਿਕ ਨੂੰ ਨਿਰਵਿਘਨ ਆਪਣੀ ਸਰਵਿਸ ਦੇ ਸਕੀਏ।
ਤਾਂ ਹੁਣ ਅੱਜ ਅਹ, ਦੀ ਜਿਹੜੀ ਕਾਲ ਹੈ ਕਿੰਨੇ ਕਿੰਨੇ ਘੰਟਿਆਂ ਲਈ ਹੈ?
ਇਹ ਜੀ ਪਹਿਲਾਂ ਸਾਡੀ ਹੈਗੀ ਸੀ ਦੋ ਵਜੇ ਤੋਂ, ਵੀ ਦੋ ਵਜੇ ਤੋਂ ਅਸੀਂ ਬੰਦ ਕਰਾਂਗੇ ਜੇਕਰ ਟੈਂਡਰ ਖੋਲਿਆ ਗਿਆ, ਪਰ ਸਰਕਾਰ ਨੇ ਘਿਨਾਉਣੀ ਹਰਕਤ ਕਰਕੇ ਸਾਡੇ ਆਗੂਆਂ ਨੂੰ ਜਦੋਂ ਘਰਾਂ ਦੇ ਵਿੱਚੋਂ ਅਰੈਸਟ ਕੀਤਾ ਤਾਂ ਉਸ ਤੋਂ ਬਾਅਦ ਸਾਨੂੰ ਅਚਨਚੇਤ ਹੀ ਸਵੇਰ ਪਹਿਲੇ ਟਾਈਮਾਂ ਤੋਂ ਹੀ ਸਾਡੇ ਡਿਪੂ ਬੰਦ ਕਰਨੇ ਪਏ। ਇਹ ਸਰਕਾਰ ਹੀ ਲੋਕਾਂ ਦੀ ਖੱਜਲ ਖੁਆਰੀ ਦਾ ਜ਼ਿੰਮੇਵਾਰ ਹੈ।
ਹੁਣ ਕਿੰਨਾ ਸਮਾਂ ਬੰਦ ਰਹੂ
ਇਹ ਜਿੰਨਾ ਟਾਈਮ ਸਾਡੇ ਸਾਥੀ ਰਿਹਾ ਨਹੀਂ ਕੀਤੇ ਜਾਂਦੇ ਤੇ ਟੈਂਡਰ ਰੱਦ ਨਹੀਂ ਕੀਤਾ ਜਾਂਦਾ, ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹਿਣਾ ਤੇ ਇਸ ਤੋਂ ਵੀ ਤਿੱਖਾ ਹੋਣਾ ਜੀ।
ਸਰ, ਜਿਹੜਾ ਆਪਣਾ ਅ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪਿਛਲੇ ਕਈ ਮਹੀਨਿਆਂ ਤੋਂ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ ਬਾਰ-ਬਾਰ, ਤੇ ਸਾਡੇ ਵਿਰੋਧ ਕਰਨ ਤੋਂ ਇਹ ਰੱਦ ਨਹੀਂ ਕਰਦੀ ਤੇ ਅੱਗੇ ਪੋਸਟਪੋਨ ਕਰ ਦਿੱਤਾ ਜਾਂਦਾ ਹੈ। ਤੇ ਅੱਜ ਇਹ ਪੂਰੀ ਤਿਆਰੀ ਨਾਲ ਸਾਡੇ ਸੂਬਾ ਆਗੂ ਸ਼ਮਸ਼ੇਰ ਸਿੰਘ ਤੇ ਬਾਕੀ ਹੋਰ ਸਾਡੇ ਕਈ ਪ੍ਰਧਾਨ ਇਹਨਾਂ ਨੇ ਸਵੇਰ ਤੋਂ ਘਰੋਂ ਚੱਕ ਕੇ ਨਜ਼ਰਬੰਦ ਕੀਤੇ ਹੋਏ ਨੇ, ਤੇ ਬਾਕੀ ਸਾਡੀ ਪਟਿਆਲਾ ਡਿਪੂ ਦੀ ਕਮੇਟੀ ਸਾਰੀ ਗ੍ਰਿਫਤਾਰ ਕੀਤੀ ਹੈ ਤੇ ਬਠਿੰਡਾ ਡਿਪੂ ਤੇ ਲੁਧਿਆਣਾ ਡਿਪੂ ਵੀ ਪ੍ਰਸ਼ਾਸਨ ਹੁਣ ਵੱਧ ਕੇ ਜੇ ਕੁਝ ਸਕਿੰਟ ਸਾਥੀ ਨਾ ਟੈਂਕੀ ਤੇ ਚੜਦਾ ਤਾਂ ਇਹ ਵੀ ਪੂਰੀ ਤਿਆਰੀ ਕਰਕੇ ਆਏ ਹੋਏ ਨੇ। ਤੇ ਜੇ ਹੁਣ ਕੋਈ ਵੀ ਸਾਡਾ ਸਾਥੀ ਨੂੰ ਕਿਸੇ ਨੂੰ ਪ੍ਰਸ਼ਾਸਨ ਗ੍ਰਿਫਤਾਰ ਕਰਦਾ ਹੈ ਤੇ ਦੂਸਰੇ ਸਾਥੀ ਜਿਹੜੇ ਗ੍ਰਿਫਤਾਰ ਕੀਤੇ ਹੋਏ ਨੇ, ਜੇ ਉਹਨਾਂ ਨੂੰ ਨਹੀਂ ਛੱਡਦਾ ਤਾਂ ਸਾਡੇ ਸਾਥੀ ਨੇ ਆਪਣੇ ਉੱਪਰ ਪੈਟਰੋਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਨੀਚੇ ਛਾਲ ਮਾਰ ਦੇਣਗੇ ਜੀ।
ਐਸਡੀਐਮ ਅਤੇ ਪੁਲਿਸ ਦੇ ਅਧਿਕਾਰੀ ਪਹੁੰਚੇ, ਕੋਈ ਗੱਲਬਾਤ ਹੋਈ ਹੈ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਜੀ।
ਕੋਈ ਗੱਲਬਾਤ? ਅੱਜ ਮੈਂ ਖੜੇ ਆ।
ਨਹੀਂ, ਕੋਈ ਕੋਈ ਗੱਲਬਾਤ ਨਹੀਂ ਹੋਈ।
ਅੱਛਾ, ਕੀ ਅਗਲੀ ਕਾਲ ਕੀ ਹੈ? ਕੋਈ ਗੱਲਬਾਤ ਦਾ ਦੌਰ ਕੋਈ?
ਸਾ- ਸਾਡਾ ਸਾਥੀ ਉਹ- ਉਹਨਾਂ ਚਿਰ ਨੀਚੇ ਨਹੀਂ ਆਊਗਾ ਜੀ ਜਦੋਂ ਤੱਕ ਸਾਡੇ ਜਿਹੜੇ ਗ੍ਰਿਫਤਾਰ ਕੀਤੇ ਹੋਏ ਸਾਥੀ ਨੇ ਉਹਨਾਂ ਨੂੰ ਰਿਹਾ ਨਹੀਂ ਕਰ ਦਿੱਤਾ ਜਾਂਦਾ।
ਹੁਣ ਸਟ੍ਰਾਈਕ ਕਿੰਨੀ ਕੁ ਦੇਰ ਦੀ ਸਟ੍ਰਾਈਕ ਹੈ?
ਇਹ ਅਣਮਿੱਥੇ ਸਮੇਂ ਲਈ ਹੈ ਜੀ, ਜਦੋਂ ਤੱਕ ਸਾਡੇ ਸਾਥੀ।
ਕੀ ਲੱਗਦਾ ਹੈ ਕਿਤੇ ਨਾ ਕਿਤੇ ਖੱਜਲ ਖੁਆਰ ਸਵਾਰੀਆਂ ਨੂੰ ਹੋਣਾ ਪੈ ਰਿਹਾ?
ਸਰ, ਅਸੀਂ ਮੰਨਦੇ ਹਾਂ, ਪਰ ਅਸੀਂ ਵਾਰ-ਵਾਰ ਨੋਟਿਸ ਦੇ ਕੇ ਅ, ਗੇ- ਅੱਜ ਅਸੀਂ ਸਿਰਫ ਗੇਟ ਰੈਲੀ ਕਰਨੀ ਸੀਗੀ, ਸਾਡਾ ਬੰਦ ਦਾ ਕੋਈ ਇਰਾਦਾ ਨਹੀਂ ਸੀ ਅੱਜ, ਤੇ ਸਰਕਾਰ ਨੇ ਸਾਡੇ ਆਗੂ ਸਵੇਰੇ ਪੰਜ ਵਜੇ ਤੋਂ ਘਰੋਂ ਚੱਕ ਘਰੋਂ ਘਰੀ ਚੱਕ ਕੇ ਨਜ਼ਰਬੰਦ ਕੀਤੇ ਹੋਏ ਆ ਜੀ।
ਉਸੇ ਨੂੰ ਲੈ ਕੇ ਜਿਹੜਾ ਹੈ ਰੋਸ ਪ੍ਰਦਰਸ਼ਨ?
ਹਾਂਜੀ ਹਾਂਜੀ, ਜਦੋਂ ਤੱਕ ਉਹਨਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਇਹ ਧਰਨੇ ਹੀ ਚੱਲਦੇ ਰਹਿਣਗੇ ਜੀ।
ਕੇ ਆ ਰਹੀ ਆ। ਲਗਾਤਾਰ ਹਰ ਵਾਰੀ ਪ੍ਰੋਟੈਸਟ ਕਰਨ ਦੇ ਨਾਲ ਉਹ ਟੈਂਡਰ ਨੂੰ ਅੱਗੇ ਕਰ ਦਿੱਤਾ ਜਾਂਦਾ। ਅੱਜ ਵੀ ਅਠਾਈ ਤਰੀਕ ਨੂੰ ਦੋ ਵਜੇ ਵਿਭਾਗ ਤੇ ਸਰਕਾਰ ਵੱਲੋਂ ਉਹ ਟੈਂਡਰ ਖੋਲ੍ਹਿਆ ਜਾਣਾ ਸੀ। ਉਹਦੇ ਰੋਸ ਵਜੋਂ ਸਾਡੀ ਗਿਆਰਾਂ ਵਜੇ ਤੋਂ ਗੇਟ ਰੈਲੀ ਰੋਸ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਕਰਨੀ ਸੀ ਤੇ ਨਾਲ ਹੀ ਸਾਡਾ ਨੋਟਿਸ ਗਿਆ ਸੀ ਕਿ ਵੀ ਜੇਕਰ ਉਹ ਟੈਂਡਰ ਨੂੰ ਖੋਲ੍ਹਿਆ ਜਾਂਦਾ ਤਾਂ ਅਸੀਂ ਤੁਰੰਤ ਜਿਹੜਾ ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਬੰਦ ਕਰਕੇ ਹੜਤਾਲ ਤੇ ਜਾਵਾਂਗੇ। ਪਰ ਅੱਜ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਮਿਲ ਕੇ ਇੱਕ ਘਿਨਾਉਣੀ ਹਰਕਤ ਕੀਤੀ ਗਈ ਕਿ ਸਾਡੇ ਕੁਝ ਜ਼ਿਲ੍ਹੇ ਦੇ ਮੁੱਖ ਮੁੱਖ ਆਗੂਆਂ ਨੂੰ ਜਿਹੜਾ ਘਰ ਤੋਂ ਅਰੈਸਟ ਕਰ ਲਿਆ ਗਿਆ, ਜ਼ਬਰਦਸਤੀ ਛਾਪੇਮਾਰੀ ਕਰਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਨਜ਼ਰਬੰਦ ਕੀਤਾ ਗਿਆ, ਜਿਹਦੇ ਰੋਸ ਵਜੋਂ ਸਵੇਰ ਤੋਂ ਹੀ ਸਾਡੇ ਸਤਾਈ ਦੇ ਸਤਾਈ ਡਿਪੂ ਬੰਦ ਕਰਕੇ ਤੇ ਬੱਸ ਸਟੈਂਡ ਬੰਦ ਕਰਕੇ ਅਸੀਂ ਪ੍ਰੋਟੈਸਟ ਜਾਰੀ ਰੱਖਿਆ ਹੋਇਆ।
ਨਹੀਂ, ਅੱਜ ਕੋਈ
ਤੇ ਜੇਕਰ ਉਹਨਾਂ ਨੇ ਇਹਨਾਂ ਸਾਥੀਆਂ ਦੀ ਰਿਹਾਈ ਨਾ ਕੀਤੀ ਤੇ ਕਿਲੋਮੀਟਰ ਸਕੀਮ ਦੇ ਜਿਹੜੇ ਟੈਂਡਰ ਨੂੰ ਰੱਦ ਨਾ ਕੀਤਾ ਜਾਂ ਖੋਲ੍ਹਿਆ ਗਿਆ ਉਹ, ਤਾਂ ਅਸੀਂ ਇਹ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ ਤੇ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਹੋਣਗੇ।
ਅੱਛਾ, ਕੁਝ ਬੰਦੇ ਕਹਿੰਦੇ ਕਿ ਤੁਹਾਡੇ ਡਿਟੇਨ ਵੀ ਕੀਤੇ ਗਏ ਹੈ।
ਹਾਂਜੀ ਸਰ।
ਕਿਹੜੀ ਜਗ੍ਹਾ ਤੋਂ ਕਿੱਥੇ, ਕਿੰਨੇ ਵਜੇ ਕਿੱਥੇ?
ਸਰ, ਉਹ ਆਪਣੇ ਆਪਣੇ ਘਰਾਂ ਵਿੱਚ ਸੀਗੇ ਜਾਂ ਜਿਨ੍ਹਾਂ ਦੀ ਸੀਆਈਡੀ ਪ੍ਰਸ਼ਾਸਨ ਦੇ ਕੋਲ ਸੀਆਈਡੀ ਪ੍ਰਸ਼ਾਸਨ ਦੇ ਕੋਲ ਸੀਗੀ ਕਿ ਵੀ ਇਹ ਸਾਥੀ ਡਿਪੂਆਂ ਦੇ ਵਿੱਚ ਹਾਜ਼ਰ ਨੇ ਜਾਂ ਧਰਨੇ ਦੀ ਰੂਪਰੇਖਾ ਤਿਆਰ ਕਰ ਰਹੇ ਨੇ, ਚਾਹੇ ਉਹ ਆਪਣੇ ਘਰਾਂ ਦੇ ਵਿੱਚ ਹੋਣ, ਚਾਹੇ ਵੱਖ-ਵੱਖ ਥਾਵਾਂ ਦੇ ਵਿੱਚ ਹੋਣ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਜੀ।
ਹੁਣ ਤੁਹਾਡੇ ਸਾਥੀ ਟੈਂਕੀ ਤੇ ਚੜ ਗਏ ਜੀ?
ਹਾਂਜੀ ਸਰ, ਜਥੇਬੰਦੀ ਦੀ ਕਾਲ ਤੇ ਜੋ ਵੀ ਹੁਕਮ ਆਊਗਾ ਉਹ ਹਰ ਐਕਸ਼ਨ ਨੂੰ ਲਿਖਿਆ ਜਾਊਗਾ।
ਹਾਂਜੀ।
ਇਹ ਸਾਥੀ ਸਾਡੇ ਜਥੇਬੰਦੀ ਦੀ ਕਾਲ ਤੇ ਟੈਂਕੀ ਤੇ ਚੜ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਵਿਭਾਗ ਕੋਈ ਵਧੀਕੀ ਕਰਦਾ ਤਾਂ ਇਸ ਨੂੰ ਹੋਰ ਤਿੱਖਾ ਕਰਕੇ ਸੰਘਰਸ਼ ਨੂੰ ਰੂਪਰੇਖਾ ਦਿੱਤੀ ਜਾਊਗੀ ਤੇ ਜਿੰਨਾ ਟਾਈਮ ਸਾਥੀ ਸਾਡੇ ਰਿਹਾ ਨਹੀਂ ਹੁੰਦੇ, ਇਹ ਸੰਘਰਸ਼ ਤਿੱਖੇ ਹੁੰਦੇ ਜਾਣਗੇ।
ਸੋ ਦੱਸ ਦਈਏ ਕਿ ਪੀਆਰਟੀਸੀ ਪਨਬੱਸ ਪੰਜਾਬ ਰੋਡਵੇਜ਼ ਦੇ ਕਰਮਚਾਰੀਆਂ ਦੇ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਉਹਨਾਂ ਦੇ ਵੱਲੋਂ ਇਹ ਚੱਕਾ ਜਾਮ ਕੀਤਾ ਜਾਵੇਗਾ, ਜਿਹਦੇ ਚੱਲਦੇ ਹੁਣ ਯਾਤਰੀ ਵੀ ਖੱਜਲ ਖੁਆਰ ਹੋ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।